ਬਾਣੇ ਵੀ ਪਾ ਲਏ ਆਪਾਂ ਨੇ, ਅੰਮ੍ਰਿਤ ਵੀ ਪੰਜ ਪੰਜ ਵਾਰੀ, ਛੇ ਛੇ ਵਾਰੀ ਛਕ ਲਿਆ, ਪਰ ਅਰੇ ਗੁਰੂ ਵਾਲਾ ਸਾਡੇ ਅੰਦਰ ਉਹ ਗੁਣ ਪੈਦਾ ਹੋਏ ਨਹੀਂ। ਗੁਰੂ ਵਾਲੀ ਗੱਲਾਂ ਸਾਡੇ ਅੰਦਰ ਨਹੀਂ ਆਈਆਂ, ਮਹਾਂਪੁਰਖਾਂ ਵਾਲੀ ਗੱਲਾਂ ਸਾਡੇ ਅੰਦਰ ਨਹੀਂ। ਮੈਂ ਜੀ ਬਾਬਾ ਜੀ 50 ਸਾਲ ਤੋਂ ਫਲਾਣੇ ਬਾਬੇ ਜੀ ਨੂੰ ਮੰਨਦਾ। ਮੰਨੋ, ਬਹੁਤ ਚੰਗੀ ਗੱਲ ਆ, ਮੰਨਦੇ ਹੋ। ਮੈਂ ਕਿਹਾ, ਕੀ ਸਿੱਖਿਆ ਮਹਾਂਪੁਰਖਾਂ ਕੋਲੋਂ ਰਹਿ ਕੇ? ਕੀ ਸਿੱਖਿਆ ਜੇ? ਧੌਣ ਥੱਲੇ ਹੋ ਗਈ, ਮੂੰਹ ਬੰਦ ਹੋ ਗਿਆ। ਕੀ ਸਿੱਖਿਆ ਜੀ? ਪਤਾ ਹੀ ਨਹੀਂ ਕੀ ਸਿੱਖਿਆ ਆਪਾਂ ਨੇ। ਹੋਰ ਸੁੱਖ ਤਾਂ ਹੈ ਹੀ ਨਹੀਂ ਸਾਡੇ ਅੰਦਰ। ਹੋਰ ਸੁੱਖ ਤਾਂ ਤੁਸੀਂ ਮੰਗੇ ਹੀ ਨਹੀਂ ਆਪਾਂ ਕੋਲ। ਆਪਾਂ ਤੇ ਪਦਾਰਥ ਹੀ ਮੰਗਦੇ ਆ, ਇੱਕ ਦੋ ਜਗ੍ਹਾ ਮੰਗਦੇ ਆ, ਮਹਾਰਾਜ ਜੀ, ਇੱਕ ਧਨ ਚਾਹੀਦਾ ਜੇ, ਇੱਕ ਚੰਗੀ ਕੋਠੀ ਚਾਹੀਦੀ ਹੈ, ਇੱਕ ਚੰਗੇ ਪੁੱਤਰ ਚਾਹੀਦੇ ਨੇ। ਮੈਂ ਕਿਹਾ, ਚੌਥੀ ਚੀਜ਼ ਤਾਂ ਜੀ ਮੰਗੀ ਨਹੀਂ ਕਦੀ। ਚੌਥੀ ਗੱਲ ਨਹੀਂ ਮੰਗਦੇ ਆਪਾਂ। ਬਾਬਾ ਜੀ, ਕੋਠੀ ਚੰਗੀ ਮਿਲ ਜਾਏ, ਗੱਡੀ ਗੁੱਡੀ ਹੋ ਜਾਏ ਸਾਡੀ, ਪੁੱਤਰ ਘਰ 'ਚ ਹੋ ਜਾਣ, ਰਿਜ਼ਕ ਹੋ ਜਾਏ, ਬਸ ਆਹ ਦੋ ਚਾਰ ਗੱਲਾਂ ਮੰਗਦੇ ਆ ਆਪਾਂ। ਮੈਂ ਵੀ ਹੁਣ 66 ਸਾਲ ਦਾ ਹੋ ਗਿਆ, ਮੈਨੂੰ ਤਾਂ ਕਿਸੇ ਨੇ ਦੂਜੀ ਗੱਲ ਮੈਂ ਤਾਂ ਸੁਣੀ ਹੀ ਨਹੀਂ ਹੈ ਕਿਸੇ ਨੇ ਰੱਬ ਮੰਗਿਆ।